ਸੱਜਣ ਠੱਗ ਦਾ ਉਧਾਰ। ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਪਹਿਲੇ ਪਾਤਸ਼ਾਹ ਜਗਤ ਜਲੰਦੇ ਨੂੰ ਤਾਰਦੇ ਹੋਇਆਂ ਦੁਬਾਰਾ ਲਾਹੌਰ ਪਹੁੰਚੇ, ਤਾਂ ਉੱਥੇ ਦਾ ਰਹਿਣ ਵਾਲਾ ਸੀ ਸੱਜਣ ਠੱਗ। ਸੱਜਣ ਠੱਗ, ਗੁਰਮੁਖ ਪਿਆਰੋ, ਲੋਕਾਂ ਦੇ ਖਾਣੇ ਦੇ ਵਿੱਚ ਜ਼ਹਿਰ ਮਿਲਾ ਦਿੰਦਾ ਤੇ ਉਹਨਾਂ ਦਾ ਜਿਹੜਾ ਸਮਾਨ ਸੀ ਉਹ ਖੋਹ ਲੈਂਦਾ, ਭਾਵ ਕਿ ਲੁੱਟ ਲੈਂਦਾ। ਤੇ ਸੱਜਣ ਠੱਗ ਨੇ ਆਪਣੇ ਘਰ ਦੇ ਨਾਲ ਹੀ ਇੱਕ ਸਰਾਂ ਬਣਾਈ ਹੋਈ ਸੀ। ਜਿਹੜਾ ਵੀ ਰਾਹੀ ਪਾਂਧੀ ਰਾਤ ਨੂੰ ਠਹਿਰਦਾ, ਪਹਿਲਾਂ ਬੜੀ ਉਹਦੀ ਆਓ ਭਗਤ ਕਰਦਾ, ਮਿੱਠੇ ਮਿੱਠੇ ਬਚਨ ਬੋਲਦਾ ਤੇ ਲੋਕਾਂ ਨੂੰ ਭਰਮਾਉਂਦਾ। ਕੁਝ ਤਾਂ ਉਹਦੀ ਚਾਲ ਸਮਝ ਜਾਂਦੇ, ਜਿਹੜੇ ਨਾ ਹੀ ਉਹਦਾ ਕਹਿਣਾ ਮੰਨਦੇ, ਇਤਿਹਾਸਕਾਰ ਇਹ ਗਵਾਹੀ ਭਰਦੇ ਨੇ ਕਿ ਉਹਨਾਂ ਨੂੰ ਮੌਤ ਦੇ ਘਾਟ ਵੀ ਉਤਾਰ ਦਿੰਦਾ ਸੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਪਤਾ ਲੱਗਿਆ ਕਿ ਇੱਥੇ ਇੱਕ ਸੱਜਣ ਠੱਗ ਰਹਿੰਦਾ ਹੈ, ਨਾਮ ਦਾ ਹੀ ਸੱਜਣ ਹੈ, ਪਰ ਜੋ ਅੰਦਰ ਚੱਲਦਾ ਉਹਦੇ ਜਿਹੜੀ ਬਿਰਤੀ ਹੈ, ਜਿਹੜੀ ਸੋਚ ਵਿਚਾਰ ਹੈ, ਬੜੀ ਅੰਦਰੋਂ ਭਿਆਨਕ ਹੈ। ਤੇ ਗੁਰਮੁਖ ਪਿਆਰੋ, ਸਤਿਗੁਰ ਮਹਾਰਾਜ ਭਾਈ ਮਰਦਾਨੇ ਨੂੰ ਲੈ ਕੇ ਉਸ ਜਗ੍ਹਾ ਤੇ ਪਹੁੰਚੇ ਜਿੱਥੇ ਸੱਜਣ ਠੱਗ ਦਾ ਘਰ ਸੀ। ਤੇ ਸਤਿਗੁਰ ਮਹਾਰਾਜ ਦੇ ਚਿਹਰੇ ਤੇ ਦਗਦਾ ਕਰਦਾ ਜਲਾਲ ਨੂਰ ਦੇਖ ਕੇ ਸਮ ਸਮਝ ਗਿਆ ਕਿ ਉਹ ਅਮੀਰ ਘਰਾਣੇ ਦੇ ਬੰਦੇ ਲੱਗਦੇ ਹਨ। ਸਤਿਗੁਰ ਮਹਾਰਾਜ ਨੂੰ ਵੀ ਬੜੇ ਮਿੱਠੇ ਮਿੱਠੇ ਬਚਨ ਸੱਜਣ ਠੱਗ ਨੇ ਬੋਲੇ, ਆਓ ਜੀ, ਧੰਨ ਭਾਗ ਸਾਡੇ, ਦਰਸ਼ਨ ਹੋਏ ਤੁਹਾਡੇ। ਤੇ ਮਰਦਾਨਾ ਆਖਣ ਲੱਗਿਆ, ਮਹਾਰਾਜ, ਮੈਨੂੰ ਬੜੀ ਜ਼ੋਰਾਂ ਦੀ ਭੁੱਖ ਲੱਗੀ ਹੈ। ਸੱਜਣ ਠੱਗ ਨੇ ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਅੱਗੇ ਅਤੇ ਭਾਈ ਮਰਦਾਨੇ ਦੇ ਅੱਗੇ ਪ੍ਰਸ਼ਾਦਾ ਰੱਖਿਆ, ਛੱਤੀ ਪ੍ਰਕਾਰ ਦਾ ਭੋਜਨ ਰੱਖਿਆ, ਤਾਂ ਸਤਿਗੁਰ ਮਹਾਰਾਜ ਕਹਿਣ ਲੱਗੇ, ਕਹਿੰਦੇ, ਭਾਈ ਮਰਦਾਨਾ, ਇਹ ਪ੍ਰਸ਼ਾਦਾ ਨਾ ਛਕੀਂ, ਇਹਦੇ ਵਿੱਚ ਜ਼ਹਿਰ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਮੈਨੂੰ ਬੜੀ ਜ਼ੋਰਾਂ ਦੀ ਭੁੱਖ ਲੱਗੀ ਹੈ। ਸਤਿਗੁਰ ਮਹਾਰਾਜ ਕਹਿੰਦੇ, ਪ੍ਰਸ਼ਾਦਾ ਹੁੰਦਾ ਛਕ ਲੈਂਦੇ, ਪਰ ਇਹ ਨਿਰੀ ਜ਼ਹਿਰ ਹੈ। ਇਹ ਲੋਕਾਂ ਦੇ ਖਾਣੇ ਦੇ ਵਿੱਚ ਜ਼ਹਿਰ ਮਿਲਾਉਂਦਾ ਹੈ ਤੇ ਜਦੋਂ ਮਰ ਜਾਂਦੇ ਨੇ ਉਹਨਾਂ ਦਾ ਸਮਾਨ ਲੁੱਟ ਲੈਂਦਾ ਹੈ। ਤੇ ਭਾਈ ਮਰਦਾਨੇ ਜੀ ਸਤਿਗੁਰ ਮਹਾਰਾਜ ਦੇ ਆਖੇ ਲੱਗ ਕੇ ਪ੍ਰਸ਼ਾਦਾ ਪਾਣੀ ਨਾ ਛਕੇ ਤੇ ਸਤਿਗੁਰ ਮਹਾਰਾਜ ਨੇ ਸੱਜਣ ਠੱਗ ਨੂੰ ਉਪਦੇਸ਼ ਦੇ ਕੇ ਸਮਝਾਇਆ ਸੀ। ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟਾਂ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ, ਧੰਨ ਸ੍ਰੀ ਗੁਰੂ ਨਾਨਕ ਜ਼ਰੂਰ ਲਿਖੋ। ਵੀਡੀਓ ਚੰਗੀ ਲੱਗੀ, ਲਾਈਕ ਕਰਿਓ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ।